ਜਿਹੜੀ ਆਪਾਂ ਸੜਕ ਦੇਖੀ ਸੀ ਜਿਹਦੇ ਰੁੱਖ ਹੀ ਰੁੱਖ ਨੇ ਆਲੇ ਦੁਆਲੇ, ਇਹੋ ਜਿਹੀਆਂ ਸੜਕਾਂ ਪੰਜਾਬ 'ਚ ਆਮ ਹੀ ਨੇ ਕਿ ਜਾਂ ਨਹੀਂ ਹੈਗੀਆਂ?
ਹਾਂਜੀ ਹਾਂਜੀ।
ਆਹ ਜਿਹੜੀ ਸੜਕ ਆਪਾਂ ਦੇਖ ਰਹੇ ਹਾਂ ਜੀ, ਇਸ ਦੇ ਆਲੇ ਦੁਆਲੇ ਰੁੱਖ ਹੀ ਰੁੱਖ ਹਨ। ਦੂਰ ਤੱਕ ਤੁਸੀਂ ਦੇਖੋ ਰੁੱਖ ਹੀ ਰੁੱਖ ਹਨ ਨਜ਼ਰ ਆਉਣਗੇ ਤੇ ਇਹਦੇ ਤੇ ਗਰਮੀਆਂ 'ਚ ਜਾਣ ਦਾ ਬੜਾ ਹੀ ਨਜ਼ਾਰਾ ਆਉਂਦਾ ਯਾਰ। ਤੇ ਆਪਾਂ ਉੱਧਰ ਮੁੰਡੇ ਖੜ੍ਹੇ ਨੇ ਇੱਕ ਟਾਹਲੀ ਦੀ ਛਾਵੇਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਵੇਂ ਇਹ ਜਿਹੜੀ ਛਾਂ ਦਾ ਨਜ਼ਾਰਾ ਤੁਸੀਂ ਲੈ ਰਹੇ ਹੋ, ਵੀ ਕੀ ਰੁੱਖ ਹੋਣੇ ਜ਼ਰੂਰੀ ਨੇ ਜਾਂ ਨਹੀਂ। ਆਜੋ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਦੋਸਤੋ, ਆਪਾਂ ਨੂੰ ਇੱਕ ਭਰਾ ਮਿਲੇ ਸੀਗੇ ਤੇ ਮੈਂ ਇਹ ਸੜਕ ਦੀ ਜਿਹੜੀ ਵੀਡੀਓ ਬਣਾ ਰਿਹਾ ਸੀ ਵੀ ਜਿੱਥੇ ਰੁੱਖ ਨੇ ਆਲੇ ਦੁਆਲੇ, ਮੇਰੀ ਨਿਗਾਹ ਪਈ ਤਾਂ ਵੀਰ ਉਹਨਾਂ ਦਾ ਕੈਮਰਾ ਦਾ ਕੰਮ ਆ ਜੀ।
ਹਾਂਜੀ, ਕੈਮਰਾ।
ਇਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਵੀ ਸਾਡਾ ਕੈਮਰਿਆਂ ਦਾ ਕੰਮ ਆ ਜਗਰਾਉਂ ਸ਼ਹਿਰ ਤੋਂ ਲੁਧਿਆਣੇ 'ਚ। ਤੁਸੀਂ ਪੰਜਾਬ 'ਚ ਆਮ ਹੀ ਘੁੰਮਦੇ ਰਹਿੰਦੇ ਹੋਵੋਗੇ?
ਹਾਂਜੀ ਹਾਂਜੀ, ਘੁੰਮਦੇ ਰਹਿੰਦੇ ਹਾਂ ਜੀ।
ਮਤਲਬ ਤੁਹਾਡਾ ਕੰਮ ਹੀ ਇਹ ਆ, ਦੂਰ ਦੂਰ ਤੱਕ ਜਾਂਦੇ ਹੋ।
ਹਾਂਜੀ, ਕੰਮ ਹੀ ਹੈ, ਦੂਰ ਦੂਰ ਤੱਕ ਜਾਂਦੇ ਹਾਂ ਜੀ।
ਜਿਹੜੀ ਆਪਾਂ ਸੜਕ ਦੇਖੀ ਸੀ ਜਿਹਦੇ ਰੁੱਖ ਹੀ ਰੁੱਖ ਨੇ ਆਲੇ ਦੁਆਲੇ, ਇਹੋ ਜਿਹੀਆਂ ਸੜਕਾਂ ਪੰਜਾਬ 'ਚ ਆਮ ਹੀ ਨੇ ਕਿ ਜਾਂ ਨਹੀਂ ਹੈਗੀਆਂ?
ਹਾਂਜੀ ਹਾਂਜੀ। ਇਹ ਘੱਟ ਮਿਲਦੀ, ਪਰ ਇੱਧਰ ਜਿਵੇਂ ਜ਼ਿਆਦਾ ਹੈਗਾ ਕਾਫੀ ਬਹੁਤ ਵਧੀਆ।
ਕਿਤੇ ਕਿਤੇ, ਮਤਲਬ ਜ਼ਿਆਦਾਤਰ ਬਿਨਾਂ ਰੁੱਖਾਂ ਤੋਂ ਹੀ ਨੇ।
ਹਾਂਜੀ, ਕਿਤੇ ਕਿਤੇ ਹੈਗੀ ਨੇ। ਬਿਨਾਂ ਰੁੱਖਾਂ ਤੋਂ, ਹਾਂਜੀ ਹਾਂਜੀ। ਕਿਉਂਕਿ ਜਿਵੇਂ ਹੁਣ ਅਸੀਂ, ਹਾਂ, ਹਾਂਜੀ ਹਾਂਜੀ ਹਾਂਜੀ।
ਮਤਲਬ ਜਿਵੇਂ ਹੁਣ ਤੁਸੀਂ ਇੱਥੇ ਖੜੇ ਹੋ ਟਾਹਲੀ ਥੱਲੇ ਸਾਵੇਂ, ਇਹ ਕਿਤੇ ਕਿਤੇ ਹੀ ਆ ਨਾ।
ਕਿਤੇ ਕਿਤੇ, ਹਾਂਜੀ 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 ਹਾਂਜੀ।
ਸਹੀ ਗੱਲ ਆ ਇਹ।
ਹੁਣ ਜਿਵੇਂ ਅਸੀਂ ਧੁੱਪ ਬਹੁਤ ਸੀ, ਅਸੀਂ ਕਹਿੰਦੇ ਛਾਵੇਂ ਖੜ੍ਹਦੇ ਹਾਂ, ਜੇ ਆਪਾਂ ਨੂੰ ਛਾਂ ਮਿਲੀ ਆਪਾਂ ਖੜ੍ਹ ਗਏ, ਇਹ ਚੀਜ਼ ਹੋਣੀ ਜ਼ਰੂਰੀ ਹੈ ਬਹੁਤ ਜ਼ਿਆਦਾ।
ਹਾਂ, ਤਾਂ ਖੜ ਗਏ, ਜ਼ਰੂਰੀ ਆ ਇਹ। ਵੈਰੀ ਗੁੱਡ।
ਹਾਂਜੀ ਹਾਂਜੀ ਹਾਂਜੀ
ਦੇਖੋ ਇਹ ਵੀ ਵੀਰ ਮਤਲਬ ਸਮਝ ਰਹੇ ਨੇ, ਨਵੀਂ ਪੀੜ੍ਹੀ ਦੇ ਨੇ ਚਾਹੇ ਮੁੰਡੇ ਇਹ, ਇਹਨੇ ਵੀ ਕਿਹਾ ਵੀ ਇਹ ਜ਼ਰੂਰੀ ਆ ਇਹ।
ਹਾਂਜੀ
ਭਰਾਵੋ, ਆਪਣਾ ਧਿਆਨ ਦੇਣਾ ਬਣਦਾ ਇਸ ਪਾਸੇ, ਰੁੱਖ ਲਾਓ ਵੱਧ ਤੋਂ ਵੱਧ। ਉਹ ਤੋਂ ਪਹਿਲੇ ਟਾਈਮਾਂ 'ਚ ਇਹ ਹੁੰਦਾ ਸੀਗਾ 1990 95 'ਚ ਸੜਕਾਂ ਤੇ ਧੁੱਪ ਦੀਂਹਦੀ ਨਹੀਂ ਸੀ ਹੁੰਦੀ, ਪੈਂਦੀ ਨਹੀਂ ਸੀ ਹੁੰਦੀ ਸੜਕ ਧੁੱਪ।
ਹਾਂਜੀ ਹਾਂਜੀ। ਧੁੱਪ ਨਹੀਂ ਪੈਂਦੀ ਨਹੀਂ,
ਮਤਲਬ ਨਾ ਕੀ ਹੁੰਦਾ ਸੀ, ਸੰਘਣੀ ਇੰਨੀਆਂ ਟਾਹਲੀਆਂ ਕਿੱਕਰਾਂ ਨਿੰਮਾਂ ਹੁੰਦੀਆਂ ਸੀ, ਮਤਲਬ ਜਿਹੜੀ ਧੁੱਪ ਆ ਸੂਰਜ ਦੀ ਸੜਕ ਤੇ ਪੈਂਦੀ ਵੀ ਨਹੀਂ ਸੀ।
ਹਾਂਜੀ, ਪੈਂਦੀ ਨਹੀਂ ਸੀ, ਸਹੀ ਗੱਲ।
ਇੰਨਾ ਵਧੀਆ ਪੰਜਾਬ ਹੁੰਦਾ ਸੀ ਆਪਣਾ।
ਵਧੀਆ ਸੀ, ਹਾਂਜੀ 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 ਹਾਂਜੀ
ਤੇ ਹੁਣ ਵੀ ਹੰਬਲਾ ਮਾਰੋ ਤੁਸੀਂ ਵੀ, ਮਾੜਾ ਮੋਟਾ ਜਿਵੇਂ ਆਪ ਵੀ ਰੁੱਖ ਲਾਇਆ ਕਰੋ, ਠੀਕ ਆ ਨਾ, ਕਿਹਾ ਵੀ ਕਰੋ ਕਿਸੇ ਨੂੰ, ਜਿਵੇਂ ਆਪਾਂ ਇੱਕ ਇੱਕ ਵੀ ਲਾਈਏ ਤਾਂ ਕਿੰਨੀ ਆਬਾਦੀ ਆ ਆਪਣੀ, ਠੀਕ ਆ ਨਾ।
ਹਾਂਜੀ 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 ਹਾਂਜੀ, ਇੱਕ ਇੱਕ ਕਿੰਨੀ ਆਬਾਦੀ ਆ।
ਤੇ
ਹੁਣ ਆਪਾਂ ਜ਼ਿਆਦਾਤਰ ਕੋਠੀਆਂ ਪਾ ਲੈਣ, ਦਰਖਤ ਸਾਰੇ ਕੱਟ ਦਿੰਦੇ ਵੀ ਇੱਕ ਅੱਧਾ ਦਰਖਤ ਹੋਣਾ ਜ਼ਰੂਰੀ ਹੈ ਮੇਰੇ ਹਿਸਾਬ ਇਹ ਚੀਜ਼ ਤਾਂ ਚਾਹੀਦੀ।
ਹਾਂ, ਵੈਰੀ ਗੁੱਡ, ਬਹੁਤ ਵਧੀਆ ਸੋਚ ਲੱਗੀ ਤੇਰੀ।
ਹਾਂਜੀ ਹਾਂਜੀ
ਤੇ ਬਾਕੀ ਇਹ ਪਾਸੇ ਨਾ ਜਿੱਥੇ ਵੀ ਕਿਸੇ ਨੂੰ ਘਰੇ ਜਾਂਦੇ ਹੋ ਕੈਮਰੇ ਲਾਉਣ, ਉਹਨਾਂ ਨੂੰ ਵੀ ਕਿਹਾ ਕਰੋ, ਬੇਨਤੀ ਕਰਿਆ ਕਰੋ ਵੀ ਯਾਰ ਇੱਕ ਹੀ ਲਾਓ, ਚਾਹੇ ਲਾਓ ਜ਼ਰੂਰ।
ਹਾਂਜੀ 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 ਸਰ, ਤੇ ਇੱਕ ਹੀ ਲਾਓ, ਲਾਓ ਜ਼ਰੂਰ ਪਰ। ਹਾਂਜੀ ਹਾਂਜੀ।
1990-95 ਤੱਕ ਪੰਜਾਬ ਦੇ ਵਿੱਚ ਰੁੱਖਾਂ ਦੀ ਬਹੁਤ ਗਿਣਤੀ ਹੁੰਦੀ ਸੀ। ਸੜਕਾਂ ਦੇ ਆਲੇ ਦੁਆਲੇ ਬਹੁਤ ਹੀ ਸੰਘਣੇ ਰੁੱਖ ਹੁੰਦੇ ਸਨ। ਟਾਹਲੀਆਂ, ਕਿੱਕਰਾਂ, ਨਿੰਮਾਂ ਅਤੇ ਜੋ ਡਰੇਨਾਂ ਹਨ, ਸੂਏ ਹਨ, ਉਹਨਾਂ ਦੇ ਆਲੇ ਦੁਆਲੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਰੁੱਖ ਹੁੰਦੇ ਸਨ। ਬਹੁਤ ਹੀ ਵਧੀਆ ਜਿਹੜਾ ਮਾਹੌਲ ਹੁੰਦਾ ਸੀ ਪੰਜਾਬ ਦਾ ਅਤੇ ਬੜਾ ਨਜ਼ਾਰਾ ਆਉਂਦਾ ਸੀ ਇਹੋ ਜਿਹੀਆਂ ਸੜਕਾਂ ਦੇ ਉੱਪਰ ਦੀ ਜਾਣ ਦਾ। ਗਰਮੀਆਂ ਦੇ ਵਿੱਚ ਜਿਹੜੀ ਧੁੱਪ ਆ ਉਹ ਤਾਂ ਸੜਕ ਦੇ ਉੱਪਰ ਪੈਂਦੀ ਵੀ ਨਹੀਂ ਸੀ, ਇੰਨਾ ਨਜ਼ਾਰਾ ਆਉਂਦਾ ਸੀ ਲੰਘਣ ਦਾ। ਪਰ ਭਰਾਵੋ, ਹੌਲੀ ਹੌਲੀ ਇਹ ਰੁੱਖ ਪੰਜਾਬ ਦੇ ਵਿੱਚੋਂ ਖਤਮ ਹੋ ਰਹੇ ਨੇ। ਇਹ ਇੱਕ ਲੰਮਾ ਚੌੜਾ ਅਲੱਗ ਵਿਸ਼ਾ ਹੈ ਜਿਸ ਦੇ ਉੱਪਰ ਆਪਾਂ ਕਦੇ ਫੇਰ ਗੱਲ ਕਰਾਂਗੇ ਕਿ ਇਹ ਰੁੱਖ ਕਿਸ ਤਰ੍ਹਾਂ ਘਟੇ ਹਨ, ਕਿਵੇਂ ਖਤਮ ਹੋਏ ਹਨ।